ਹਾਂਜੀ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਆ ਗਏ ਆਪਾਂ ਮੇਰੇ ਤਾਏ ਦੇ ਘਰੇ, ਆ ਕਬੂਤਰ ਨੇ ਬਾਈ।
ਆ ਗਿਆ ਅਰਸ਼ ਅੱਜ ਪੰਜੇਟੇ ਜੀ, ਪੰਜੇਟੇ ਕਬੂਤਰ ਦਿਖਾਉਣੇ ਆ। ਹਾਂ ਹਾਂ, ਲਓ ਜੀ, ਮਨਰਾਜ ਵੀ ਆ ਗਈ ਸਾਡੀ। ਇਹ ਅਰਸ਼ ਨੇ ਰਖਾਏ ਨੇ ਤਾਏ ਨੂੰ ਕਬੂਤਰ ਆਪਣੇ ਨੂੰ। ਤੇ ਦੇਖ ਲਓ ਕਬੂਤਰ ਬਾਈ, ਖੋਲ ਕੇ ਦਿਖਾਉਣਾ ਮੈਂ ਤੁਹਾਨੂੰ।
ਉਹ ਲੈ ਗਏ ਖਾਸੇ ਬੰਦੇ ਚੱਕ ਕੇ।
ਲਓ ਜੀ ਬਾਈ, ਇਹ ਚ ਆਏ ਹੋਏ ਨੇ ਭਰਾ ਆਪਣੇ ਕੋਲੋਂ ਕਬੂਤਰ, ਕਈ ਆਏ ਹੋਏ ਨੇ।
ਇੱਕ ਉਹ ਸ਼ਾਹ ਕੀ ਬੈਠਾ।
ਹਾਂ, ਉਹ ਦੇ ਉਹ ਸ਼ਾਖੀ ਕਬੂਤਰੀ ਆਪਣੇ ਕੋਲੋਂ ਆਈ ਹੋਈ ਆ।
ਇੱਕ ਥੱਲੇ ਬੈਠੀ ਆ।
ਆਹ ਸ਼ਾਖੀ ਆਪਣੇ ਕੋਲੋਂ ਆਈ ਹੋਈ ਆ।
ਇੱਕ ਥੱਲੇ ਬੈਠਾ ਚਿੱਟੀਆਂ ਦਾ।
ਹਾਂ, ਇੱਕ ਆ ਖੱਟੀਆਂ ਦੀ ਆਪਣੇ ਕੋਲੋਂ ਆਈ ਹੋਈ ਆ ਥੱਲੇ, ਇੱਕ ਉਹ ਚਿੱਟੀਆਂ ਦਾ ਆਪਣੇ ਕੋਲੋਂ ਆਇਆ ਜਿਹਦੇ ਤੇ ਆਹ ਸ਼ਾਖੀ ਆਪਣੇ ਵਾਲੀ ਆ।
ਪੁੱਤ ਥੱਲੇ।
ਇੱਕ ਨਾ ਆਪਾਂ ਇਹਨੂੰ ਵੀਰੇ ਨੂੰ ਐਤਕੀ ਸ਼ਾਹ ਅੱਖਿਆਂ ਦੇ ਦਿੱਤੇ ਤੀ ਪਿਓਰ। ਤੇ ਲਓ ਜੀ, ਕੱਢਦੇ ਆ ਬਾਹਰ ਹੁਣ।
ਇੱਕ ਨਿਕਲ ਗਈ।
ਇੱਕ ਨਿਕਲ ਗਈ।
ਡਰਾ ਕੇ ਕੱਢ ਦੇ।
ਲਓ ਜੀ, ਲਓ ਜੀ, ਲਓ ਜੀ।
ਚਲ ਬਾਹਰ, ਚਲ ਬਾਹਰ।
ਚਲੋ ਵੀ ਚਲੋ, ਆ ਜਾਓ।
ਉਹ ਗੇਟ ਨਹੀਂ ਖੋਲਿਆ ਤੈਂ?
ਥੱਲੇ ਵਾਲਾ ਵੀ ਖੋਲਾਂ? ਖੜ ਜਾ, ਖੜ ਜਾ, ਖੋਲ।
ਆ ਕਬੂਤਰੀ ਉੜ ਗਈ।
ਨਹੀਂ ਉੱਡਦੀ
ਆਇਆ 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 ਆਇਆ।
ਕਿਸੇ ਨੇ, ਕਿਸੇ ਨੇ ਨਹੀਂ ਉੱਡਣਾ। ਆ ਜਾ, ਆ ਜਾ।
ਆ ਜਾਂਦੀ ਆ, ਆ ਜਾਣਾ ਉਹਨੇ, ਆ ਜਾਣਾ।
ਕਬੂਤਰ ਕੱਢਦਾ ਹੈ, ਕਬੂਤਰੀ ਨਿਕਲ ਗਈ।
ਓਏ
ਲਓ ਜੀ ਬਾਈ, ਕੱਢਦੇ ਆ ਬਾਹਰ ਇਹ ਸਾਰੇ। ਆ ਦੋ ਲੱਠੇ ਵੀ ਰੱਖੇ ਹੋਏ ਨੇ ਨੇ ਆ ਲੱਠੇ ਗਿੱਜ ਗਏ ਹੈ ਵੀਰੇ? ਲਓ ਜੀ, ਲਓ ਜੀ, ਸਾਰੇ ਹੀ ਸਰ ਨੇ ਕੋਈ ਕੱਟ ਇੱਕ। ਉਹ ਦੇ ਉਹ ਗਿਰਦਾ ਦੇਖ, ਉਹ ਕਬੂਤਰ ਢਿੱਲਾ।
ਕਿਹੜਾ?
ਉਹ ਜਿਹੜਾ ਤੈਨੂੰ ਮੈਂ ਕਿਹਾ, ਉਹ ਕਬੂਤਰ ਢਿੱਲਾ।
ਉਹ ਆਪੇ ਠੀਕ ਹੋਣਾ ਪੈਣਾ ਬਣੀ ਕੀ ਠੀਕ ਹੈ।
ਉਹਦੇ ਉਹਦੇ ਆ ਗਿਆ।
ਇਹ ਜਾਂਦੇ ਨਹੀਂ ਕਿਤੇ ਹੁਣ।
ਸਾਰੇ ਹੀ ਗਿੱਝੇ ਨੇ।
ਹਾਂ ਹਾਂ,
ਆ ਲੱਠੇ ਵੀ ਗਿੱਜ ਗਏ। ਆਹ ਲੱਠੇ ਤਾਂ ਗਿੱਜਦੇ ਨਹੀਂ ਹੁੰਦੇ।
ਇਹ ਹੜਾ ਵੀ ਦਵੇਂ ਤਾਂ ਵੀ ਆ ਜਾਂਦੇ
ਹੈਂ ਆ ਜਾਂਦੇ ਇੱਥੇ ਬਸ ਦੋ ਮਿੰਟ ਦੇ ਨਾ ਹੁਣ ਉਹ ਇੱਥੇ ਫਰੀ ਜਾਣਾ, ਕੁੱਤੀ ਨਹੀਂ ਇਹਨਾਂ ਨੂੰ ਪੈਂਦੀ।
ਹਮ, ਲਓ ਆ ਇੱਕ ਬਚਾ ਹੈ।
ਹਾਂ, ਇੱਕ ਦੋ ਵਜੇ ਮਰ ਗਈ।
ਦੋ ਆਂਡੇ ਮੱਛਰ ਨਾ ਹੋ ਗਿਆ ਹੋਊਗਾ, ਫਿਣਸੀਆਂ ਫੁਣਸੀਆਂ ਨਾਲ ਨਾ
ਕਾਹਨੂੰ ਇਹਨਾਂ ਨੇ ਮਾਰਤੇ ਸਾ ਠੁੰਗਾ ਮਾਰ ਮਾਰੇ। ਹੁਣ ਉਹ ਖੁੱਡਾ ਪਾਉਣ ਲੱਗਿਆ, ਉਹਦੇ ਸੱਤ ਹੈਗੀ ਉੱਪਰ, ਉਹ ਜਿੰਦੇ ਕੋਲੋਂ ਐ ਖੁੱਡਾ ਪਾ ਦੇਣਾ ਹੁਣ।
ਬੜਿਆ। ਠੀਕ ਆ, ਠੀਕ ਆ।
ਮੈਂ ਕੱਦੂ ਕਰਨਾ ਯਾਰ ਬਾਈ।
ਬਾਈ, ਇਹਦੇ ਤਾਏ ਨੇ ਕਬੂਤਰ ਇਹਨੇ ਹੀ ਰਖਾਏ ਨੇ ਬਾਈ ਅਰਸ਼ ਨੇ, ਤੇ ਸ਼ਾਹ ਅੱਖੀ ਕਬੂਤਰ ਇਹਨੂੰ ਦਿੱਤਾ ਸੀ, ਉਹਨੇ ਗਾਹਾਂ ਦੇਤਾ ਬੰਦੇ ਨੂੰ ਕਿਸੇ ਨੇ। ਉਹਦੇ ਕੋਲ ਚਾਰ ਬਾਜ਼ੀਆਂ ਜਿੱਤਿਆ ਉਹਦਾ ਬੱਚਾ। ਵਧੀਆ ਉਡੇ ਨੇ, ਚਿੱਟੀਆਂ ਵਾਲਿਆਂ ਦੇ ਪਿਓਰ ਤੀ ਇਹ। ਲਓ ਸਮਾਨ ਸਮੂਨ ਵੀ ਪੂਰਾ ਦੋ ਮਹੀਨਾ ਨੋਨੀ ਬਈ ਉਹ ਬੈਠਾ। ਇੱਕ ਆਹ ਨਵੀਂ ਲਿਆ ਹੁਣ। ਜਿੱਦਣ ਦੇ ਕਬੂਤਰ ਰੱਖੇ ਨੇ ਤਾਂ ਇਹਨੇ ਵੀ ਕੰਮ ਵਧੀਆ ਹੀ ਹੋਈ ਗਿਆ ਨੋਨੀ, ਹੈ ਨਾ?
ਹਾਂਜੀ, ਇੱਕ ਆ ਬਜਾ ਵੀ ਆ।
ਹਾਂ, ਬਾਜੀ ਬੂਜੀ ਨਹੀਂ ਛੱਡਦਾ ਇਹ ਕੋਈ, ਬਾ ਉਂਝੋ ਘਰੇ ਹੀ ਨੇ। ਆ ਬਚਾ ਇੱਕ।
ਦਿਖਾ ਦੇ ਮਾੜਾ ਚੱਜ ਨਾਲ।
ਲਓ ਇਹ ਦੋ ਕਹਿੰਦਾ ਮਾਰਤੇ ਉਹਨਾਂ ਨੇ ਲੱਠਿਆਂ ਨੇ। ਸੰਭਾਲ ਪੂਰੀ ਆ, ਸਾਫ ਸਫਾਈ ਆ, ਦਾਣਾ ਪਾਣੀ ਪੂਰਾ ਵਧੀਆ ਪਾਉਂਦਾ। ਲਓ ਬਾਈ, ਬਾਕੀ
ਆਏ ਆਏ
ਲਓ ਜੀ ਬਾਈ, ਜਿੱਦਣ ਦੇ ਕਬੂਤਰ ਰੱਖੇ ਨੇ ਇਹਨੇ ਬਾਈ ਨੇ ਸਾਡੇ ਨੇ, ਇਹਦਾ ਮੁੰਡਾ ਬਾਹਰ ਚਲੇ ਗਿਆ ਉੱਦਣ ਦਾ ਜੋਤ, ਤੇ ਕੰਪੈਨ ਵੀ ਹੋਰ ਲੈ ਲਈ, ਦੋ ਟਰੈਕਟਰ ਨੇ, ਉਹ ਜੌਂਡੀਅਰ ਪਰੇ ਖੜਾ, ਇਹਦਾ ਕੱਦੂ ਕੁੱਦੂ ਕਰਨ ਚੱਲਿਆ। ਅਸੀਂ ਆ ਕਬੂਤਰ ਦਿਖਾਉਣ ਲਈ ਆਏ ਤੀ ਬਾਈ। ਲੋਕ ਕਹਿੰਦੇ ਨੇ, ਅਗਲਾ ਕਹਿੰਦਾ ਮਾੜੇ ਨੇ ਕਬੂਤਰ ਨੇ, ਮਾੜੇ ਕੋਈ ਨਹੀਂ ਬਾਈ, ਇਹਦੀ ਸੇਵਾ ਬਹੁਤ ਆ ਤੇ ਰੱਬ ਨੇ ਦਿੱਤਾ ਵੀ ਆ ਬਾਈ ਉੱਦਣ ਦਾ, ਜਿੱਦਣ ਦੇ ਇਹਨਾਂ ਦੀ ਸੇਵਾ ਕਰਨ ਲੱਗਿਆ। ਆਹ ਕੰਪੈਨ ਨਵੀਂ ਲੈ ਆ ਤੇ ਮੁੰਡਾ ਇਹਦਾ ਬਾਹਰ ਚਲੇ ਗਿਆ, ਦੋ ਕੰਬਾਈਨਾਂ ਨੇ।
ਉਹ ਮੜੇ ਕਬੂਤਰ ਨੇੜੇ ਇੱਕ ਵਾਰ ਬਾਹਰ ਹੋ ਗਏ।
ਹੌਲੀ ਹੌਲੀ
ਐ ਸ਼ੇਡ ਲੱਗ ਜਾਵੇ ਨਾ, ਬਾਹਰਲਾ ਕਬੂਤਰ ਕਿੱਥੋਂ ਲੰਘ ਜੂ। ਆਇਆ
ਨੂਰ, ਆ ਕੀ ਕਰਤਾ? ਨਾ ਨਾ ਪਰੇ ਹੋ ਜਾ, ਟੱਪ ਨਾ।
ਕੈਂਚੀ ਹੈ ਕਬੂਤਰ। ਆਇਆ ਆਇਆ ਆਇਆ।
ਲਓ ਜੀ, ਇਹਨਾਂ ਨੇ
ਨੂੰ ਦੇਖੀਏ ਤਾਂ ਕੋਈ ਕੱਟ ਕਬੂਤਰ ਹੈਗਾ, ਭੜਕਾਈ ਲਾ ਮੜੀ ਮਾੜੀ ਮਾੜੀ ਸ਼ੇਡ ਲਾ ਨੂੰ, ਚੜ ਕੇ ਚੜ ਕੇ ਰੱਬ ਜੀ ਨੂੰ ਹੌਲੀ ਹੌਲੀ।
ਸਾਰੇ ਹੀ ਡਾਤੇ ਸਾਲਿਆਂ ਨੇ। ਆਹ ਕਬੂਤਰ ਬਿਮਾਰ ਆ, ਉਹਦੀ ਅੱਖ ਦੁਖਦੀ ਆ ਉਹਦੇ।
ਆਇਆ ਬਸ ਬਸ,
ਨਾ ਨੂਰ, ਇਹ ਵੀ ਉੱਡ ਜਾਣ ਨੇ ਬਸ।
ਆ ਗਿਆ ਆ ਗਿਆ ਆ ਗਿਆ ਆ ਗਿਆ ਸਾਰੀ ਆਇਆ
ਆ ਜਾ ਆ ਜਾ, ਆ ਆ ਆ ਆ
ਆ ਆਇਆ ਆ ਆ ਆ ਆ ਆਇਆ ਆ ਆ ਆ ਆਇਆ ਆ ਆ ਆ। ਜਿਹੜੇ ਚੱਕਰਾਂ ਚੜ ਕੇ ਮੜੀ ਮੜੀ ਭੜਕਾਈ ਲਾ ਕੇ ਦੇਖ ਮੜੀ ਜੀ।
ਆ ਜਾ ਆ ਜਾ ਆ ਜਾ।
ਆਇਆ ਆਇਆ ਆ ਮੜੀ ਤੇਰੇ ਖਿਆ ਆ ਗਏ ਸਰ ਤੇ
ਲਓ ਵੀਰੇ, ਆ ਫਿਰਦੇ ਨੇ, ਖੁੱਲੇ ਹੀ ਫਿਰਦੇ ਨੇ ਵੀਰੇ, ਸਾਰੀ ਦਿਹਾੜੀ ਖੋਲ ਦਿੰਦੇ ਨੇ, ਫਿਰ ਬੰਦ ਕਰ ਦਿੰਦੇ ਨੇ ਹੱਥ ਨੇ।
ਉੜ ਗਏ ਬਾਈ, ਕਈ ਕਬੂਤਰ ਉੜ ਗਏ, ਗਿਣਤੀ ਵੀ ਨਹੀਂ ਕਿੰਨੇ ਉੜ ਗਏ।
ਕਈ ਡਾ ਤੇ ਆ ਦੇ ਤਿੰਨ ਚਾਰ ਫਿਰਦੇ, ਪੰਜ।
ਨਾ ਕਬੂਤਰ ਨੇ ਮੈਨੂੰ ਪਤਾ ਇਹਨਾਂ
ਇਹਦੇ ਵਿੱਚ ਵੀਰੇ ਜਿਹੜਾ ਸ਼ਾਹ ਕੇ ਆਪਾਂ ਇਹਨਾਂ ਨੂੰ ਦਿੱਤੇ ਦੀ ਵੀਰੇ ਨੂੰ, ਉਹ ਆਪਣੇ ਪਿਓਰ ਚਿੱਟੀਆਂ ਵਾਲੇ ਦੇ ਪੱਠੇ ਸੀਗੇ, ਪਿਓਰ ਕਰੇ ਹੋਏ ਤੀ, ਉਹ ਲੈ ਗਏ ਤੋਂ ਬਾਈ ਗਾਹਾਂ ਕਿਸੇ ਪਿੰਡ ਦਾ, ਮੈਨੂੰ ਪਤਾ ਨਹੀਂ, ਉਹ ਵੀਰਾ ਚਲੇ ਗਿਆ, ਨਹੀਂ ਮੈਂ ਦੱਸ ਦਿੰਦਾ ਪੁੱਛ ਕੇ।
ਆ ਡਿੱਗਦੇ ਫਿਰਦੇ ਡੈਡੀ ਲਾਲਾ ਇਹਨਾਂ ਨੂੰ। ਆਇਆ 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 ਆਇਆ
ਉਹਨੇ ਐਤਕੀ ਚਿੱਟੀਆਂ ਵਾਲੇ ਦੇ ਪੱਠੇ ਤੇ ਗਾਹਾਂ ਬਚੇ ਚਾਰ ਬਾਜ਼ੀਆਂ ਜਿੱਤੇ ਨੇ ਉਹਦੇ ਕੋਲ, ਚਾਰ ਬਾਜ਼ੀਆਂ ਐਤਕੀ ਪਹਿਲੇ ਸਾਲ ਰੱਖੇ ਦੀ, ਪਹਿਲੇ ਸਾਲੇ ਚਾਰ ਬਾਜ਼ੀਆਂ ਜਿੱਤ ਗਿਆ ਬੰਦਾ ਉਹ।
ਆਇਆ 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 ਮੈਨੂੰ ਆਇਆ ਆਇਆ ਆਇਆ।
ਲਓ ਜੀ, ਉਹ ਚੱਲਿਆ ਬੰਦਾ ਸਾਡਾ ਕੱਦੂ ਕਰਨ, ਆ ਗਿਆ।
ਮੜੇ ਸ਼ੇਰ ਲਾ ਦੇ ਹੋ ਗਏ ਬੰਦੇ ਸਾਰੀ। ਆਇਆ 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 ਆਇਆ
ਆ ਜਾਣ ਨੇ, ਆ ਜਾਣ ਨੇ ਆਪੇ।
ਆਇਆ ਧੁੰਦਲੇ ਲੱਠਿਆ। ਓਏ ਦੋ ਡੱਗੇ ਆ ਗਏ ਮੜੀ ਫੜਕੋ,
ਆ ਬੈਠੇ ਨੇ ਲੱਠੇ ਦੋ ਆਦੇ ਉੱਤੇ,
ਦੋ ਲੱਠੇ ਰੋੜੀ ਨੇ ਇੱਕ ਚਿੱਟਾ।
ਇੱਕ ਲੱਠਾ ਇੱਕ ਚਿੱਟਾ, ਕੋਈ ਦੇ ਗਿਆ ਇਹਨੂੰ।
ਅੜੇ ਪਰੇ ਹੋ ਜਾ ਡੈਡੀ,
ਲੈ ਇਹਨੂੰ ਕੱਟ ਨੂੰ ਬੰਦ ਕਰ ਦਈਏ, ਦੂਏ ਦੋ ਫਿਰੀ ਜਾਣਗੇ। ਚੱਲ ਵੀ ਚੱਲ,
ਖੱਟ ਚਲਾ ਰੂ ਚਲੇ ਹੈ ਗੰਦ ਚਲੇ ਗੰਦ
ਜਾਣ ਲੱਗੇ ਫਿਰ ਬੰਦ ਕਰ ਦਿੰਦੇ ਆ। ਇਹ ਕਬੂਤਰੀ ਕਿਹੜੀ ਆ ਆਪਣੀ? ਚਿੱਟੀਆਂ ਵਾਲੀ ਤਾਂ ਹੈ ਨਹੀਂ ਇਹ।
ਮੜੀ ਦੇਖੀ ਹੁਣ ਧਿਆਨ ਨਾਲ ਡੈਡੀ।
ਚੰਗਾ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਹ ਸ਼ਾਹ ਅੱਖੀ ਵੱਡੀ ਆਪਣੀ ਆ, ਉਹ ਥੱਲੇ ਫਿਰਦੀ ਇੱਧਰ ਚਿੱਟੇ ਰੰਗ ਦੇ। ਉਹ ਉੜਾ ਤੇ ਇਹਨਾਂ ਨੇ ਦਾਣੇ ਖਾਦੇ ਤੇ ਕਬੂਤਰ ਹਲਕ ਪੱਟੀ ਫਿਰਦੇ ਨੇ।
ਉਹ ਖੁੱਲੇ ਹੀ ਫਿਰੀ ਜਾਂਦੇ ਨੇ ਨਾ ਬਾਈ, ਬੰਦ ਨਹੀਂ ਕਰਦੇ। ਆ ਤਾਂ ਹੁਣੇ ਦੁਪਹਿਰੇ ਬੰਦ ਕਰੇ ਹੋਣਗੇ, ਪੈਣ ਲੱਗਿਆ ਨੇ।